ਵਾਹਿਗੁਰੂ ਸਾਹਿਬ ਜੀ। ਪ੍ਰਭਾਤੀ ਪ੍ਰਭਾਤੀ ਰਾਗ ਦੇ ਵਿੱਚ ਭਗਤ ਕਬੀਰ ਜੀ ਦਾ ਹੁਕਮਨਾਮਾ ਬਖਸ਼ਿਸ਼ ਕਰਦੇ ਹਨ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਭਗਤ ਕਬੀਰ ਜੀ ਬਖਸ਼ਿਸ਼ ਕਰਦੇ ਹਨ ਕਿ ਉਹ ਅੱਲਾ ਪਰਮਾਤਮਾ ਜਿਹੜਾ ਹੈ, ਉਸ ਤੋਂ ਹੀ ਸਾਰਾ ਸੰਸਾਰ ਪੈਦਾ ਹੋਇਆ ਹੈ। ਉਸ ਪਰਮਾਤਮਾ ਤੋਂ ਹੀ ਸਾਰੇ ਜੀਵ ਪੈਦਾ ਹੋਏ ਹੈ, ਕਿਉਂਕਿ ਅਸੀਂ ਜੀਵ ਉਸ ਪਰਮਾਤਮਾ ਦਾ ਇੱਕ ਅੰਗ ਹਾਂ। ਕਹੋ ਕਬੀਰ ਹਮ ਰਾਮ ਕੀ ਅੰਸ਼। ਇਸ ਕਰਕੇ ਭਗਤ ਕਬੀਰ ਜੀ ਕਹਿੰਦੇ, ਅਵਲ ਅੱਲਾ ਨੂਰ ਉਪਾਇਆ, ਉਸ ਅੱਲਾ ਦੇ ਨੂਰ ਤੋਂ ਹੀ ਸਾਰੇ ਸੰਸਾਰ ਨੂੰ ਪੈਦਾ ਕੀਤਾ। ਕੁਦਰਤ ਕੇ ਸਭ ਬੰਦੇ, ਇਹ ਸੰਸਾਰ ਜਿਹੜਾ ਕੁਦਰਤ ਹੈ, ਪਰਮਾਤਮਾ ਹੈ, ਉਸ ਪਰਮਾਤਮਾ ਦੇ ਹੀ ਸਾਰੇ ਜੀਵ ਪੈਦਾ ਕੀਤੇ, ਉਸ ਦੇ ਹੀ ਬੰਦੇ ਹਾਂ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇੱਕ ਨੂਰ ਤੋਂ ਹੀ, ਇੱਕ ਪਰਮਾਤਮਾ ਤੋਂ ਹੀ ਸਾਰੀ ਸ੍ਰਿਸ਼ਟੀ ਦੀ ਪੈਦਾਇਸ਼ ਹੋਈ ਹੈ ਅਤੇ ਸਾਰਾ ਬ੍ਰਹਿਮੰਡ ਉਸ ਤੋਂ ਹੀ ਪੈਦਾ ਹੋਇਆ, ਅਤੇ ਇਸ ਵਾਸਤੇ ਕੌਣ ਭਲੇ ਕੋ ਮੰਦੇ, ਕਿਹਨੂੰ ਚੰਗਾ ਅਤੇ ਕਿਹਨੂੰ ਮਾੜਾ ਕਵਾਂ, ਕਿਉਂਕਿ ਸਾਰੇ ਹੀ ਜੀਵ ਉਸ ਪਰਮਾਤਮਾ ਨੇ ਹੀ ਬਣਾਏ ਹਨ। ਲੋਗਾ ਭਰਮ ਨਾ ਭੂਲੋ ਭਾਈ, ਐ ਦੁਨੀਆ ਦੇ ਲੋਕੋ, ਵਹਿਮਾਂ ਭਰਮਾਂ ਦੇ ਵਿੱਚ ਫਸ ਕੇ ਉਸ ਪਰਮਾਤਮਾ ਨੂੰ ਨਾ ਭੁੱਲੋ। ਖਾਲਕ ਖਲਕ ਖਲਕ ਮੈਂ ਖਾਲਕ ਪੂਰ ਰਹਿਓ ਸਰਬ ਠਾਈ। ਖਾਲਕ ਉਹ ਪਰਮਾਤਮਾ ਖਲਕਤ ਵਿੱਚ ਹੈ, ਭਾਵ ਸੰਸਾਰ ਦੇ ਹਰ ਇੱਕ ਜੀਵ ਦੇ ਅੰਦਰ ਉਸ ਦਾ ਵਾਸਾ ਹੈ। ਪੂਰ ਰਹਿਓ ਸਰਬ ਠਾਈ, ਸਾਰਿਆਂ ਦੇ ਵਿੱਚ ਉਹ ਇਕਸਾਰ ਸਮਾਇਆ ਹੋਇਆ ਹੈ। ਰਹਾਉ ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨਹਾਰੇ। ਜਿਵੇਂ ਇੱਕ ਘੁਮਿਆਰ ਮਿੱਟੀ ਦੇ ਨਾਲ ਅਨੇਕਾਂ ਭਾਂਡੇ ਬਣਾ ਦਿੰਦਾ ਹੈ, ਤਰ੍ਹਾਂ ਤਰ੍ਹਾਂ ਦੇ ਆਕਾਰ ਬਣਾ ਕੇ ਹਰ ਇੱਕ ਦੀ ਸ਼ੇਪ ਅਲੱਗ-ਅਲੱਗ ਕਰ ਦਿੰਦਾ। ਇਸੇ ਤਰ੍ਹਾਂ ਹੀ ਇਹ ਸਰੀਰ ਰੂਪੀ ਭਾਂਡੇ ਨੂੰ ਇੱਕੋ ਹੀ ਮਿੱਟੀ ਲੱਗੀ ਹੈ ਅਤੇ ਉਹ ਮਿੱਟੀ ਦੇ ਨਾਲ ਉਸ ਪਰਮਾਤਮਾ ਨੇ ਕਿੰਨੇ ਜੀਵਾਂ ਨੂੰ ਪੈਦਾ ਕੀਤਾ ਹੈ। ਮਾਟੀ ਕੇ ਹਮ ਪੂਤਰੇ ਮਾਨਸ ਰਾਖਿਓ ਨਾਉ, ਮਿੱਟੀ ਤੋਂ ਪੈਦਾ ਕਰਕੇ ਮਨੁੱਖਾ ਜਨਮ ਨਾਮ ਦਿੱਤਾ ਹੈ। ਭਗਤ ਕਬੀਰ ਜੀ ਬਖਸ਼ਿਸ਼ ਕਰਦੇ ਹਨ, ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨਹਾਰੇ। ਇਸ ਸਰੀਰ ਨੂੰ ਪਰਮਾਤਮਾ ਨੇ ਬਣਾਉਣ ਵਾਸਤੇ ਇੱਕੋ ਹੀ ਮਿੱਟੀ ਤਿਆਰ ਕੀਤੀ ਹੈ। ਉਸ ਦੇ ਨਾਲ ਹਰ ਇੱਕ ਦੀ ਸ਼ਕਲ, ਅੰਦਾਜ਼, ਦੇਖਣਾ, ਸੁਣਨਾ, ਚੱਲਣਾ ਫਿਰਨਾ ਵੱਖੋ ਵੱਖਰਾ ਹੈ। ਨਾ ਕਿਛ ਪੋਚ ਮਾਟੀ ਕੇ ਭਾਂਡੇ, ਨਾ ਕਿਛ ਭੋਜ ਕੁੰਭਾਰੇ। ਉਹ ਪਰਮਾਤਮਾ ਵੀ ਇੱਕ ਘੁਮਿਆਰ ਦੀ ਤਰ੍ਹਾਂ ਹੈ, ਜਿਵੇਂ ਘੁਮਿਆਰ ਮਿੱਟੀ ਦੇ ਕਈ ਤਰ੍ਹਾਂ ਦੇ ਭਾਂਡਿਆਂ ਨੂੰ ਬਣਾ ਦਿੰਦਾ ਹੈ, ਇਸੇ ਤਰ੍ਹਾਂ ਪਰਮਾਤਮਾ ਵੀ ਕਈ ਤਰ੍ਹਾਂ ਦੇ ਮਨੁੱਖਾਂ ਨੂੰ ਅਲੱਗ-ਅਲੱਗ ਪੈਦਾ ਕੀਤਾ ਹੋਇਆ ਹੈ। ਸਭ ਮਹਿ ਸੱਚਾ ਏਕੋ ਸੋਈ, ਤਿਸ ਕਾ ਕੀਆ ਸਭ ਕਿਛ ਹੋਈ। ਸਾਰੇ ਸੰਸਾਰ ਦੇ ਵਿੱਚ ਇੱਕੋ ਹੀ ਸੱਚਾ ਪਰਮਾਤਮਾ ਹੈ ਅਤੇ ਸਾਰਿਆਂ ਜੀਆਂ ਦੇ ਵਿੱਚ ਉਹੀ ਵਸ ਰਿਹਾ ਹੈ। ਹੁਕਮ ਪਛਾਨੈ ਸੋ ਏਕੋ ਜਾਣੈ, ਬੰਦਾ ਕਹੀਐ ਸੋਈ। ਭਗਤ ਕਬੀਰ ਜੀ ਕਹਿੰਦੇ, ਉਹੀ ਅਸਲੀ ਦੇ ਵਿੱਚ ਬੰਦਾ ਹੈ ਜਿਹੜਾ ਉਸ ਪਰਮਾਤਮਾ ਦੇ ਹੁਕਮ ਨੂੰ ਪਛਾਣ ਲੈਂਦਾ ਹੈ, ਉਸ ਦੇ ਹੁਕਮ ਦੇ ਵਿੱਚ ਚੱਲਦਾ ਹੈ। ਅੱਲੋ ਅਲਖ ਨਾ ਜਾਈ ਲਿਖਿਆ, ਗੁਰ ਗੁਰ ਦੀਨਾ ਮਿੱਠਾ।
ਉਹ ਪਰਮਾਤਮਾ ਦੇ ਨਾਮ ਦਾ ਰਸ ਜਿਹੜਾ ਹੈ ਸੰਸਾਰਿਕ ਪਦਾਰਥਾਂ ਤੋਂ ਵੀ ਮਿੱਠਾ ਹੈ। ਕਹਿ ਕਬੀਰ ਮੇਰੀ ਸ਼ੰਕਾ ਨਾਸੀ ਸਰਬ ਨਿਰੰਜਨ ਡੀਠਾ। ਭਗਤ ਕਬੀਰ ਜੀ ਕਹਿੰਦੀ ਕਿ ਮੇਰੀ ਮਨ ਦੀ ਸ਼ੰਕਾ ਦੂਰ ਹੋ ਗਈ ਜਦੋਂ ਮੈਂ ਸਰਬ ਨਿਵਾਸੀ ਉਸ ਸੰਸਾਰ ਦੇ ਮਾਲਕ ਨੂੰ ਜਦੋਂ ਆਪਣੀਆਂ ਹਿਰਦੇ ਰੂਪੀ ਅੱਖਾਂ ਦੇ ਵਿੱਚ ਦੇ ਨਾਲ ਸੰਸਾਰ ਦੇ ਵਿੱਚ ਤੱਕਿਆ, ਕੁਦਰਤ ਨੂੰ ਦੇਖਿਆ ਅਤੇ ਕੁਦਰਤ ਤੋਂ ਹੀ ਉਸ ਪਰਮਾਤਮਾ ਨੂੰ ਤੱਕਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।